ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਗੁਰ ਫਤਿਹ ਬਖਸ਼ਿਸ਼ ਕੀਤੀ ਹੋਈ, ਗੱਜ ਵੱਜ ਕੇ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਆਪ ਪੱਤਰਕਾਰ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ, ਜਿਹੜੇ ਆਪ ਜੀ ਨੇ ਸਮਾਂ ਕੱਢ ਕੇ ਸਾਡੇ ਨਗਰ ਦੇ ਵਿੱਚ ਪਹੁੰਚੇ ਹੋ। ਸੋ ਮੈਂ ਸਾਰੇ ਨਗਰ ਨਿਵਾਸੀ ਸੰਗਤਾਂ ਦਾ, ਮੇਰੇ ਪਿਤਾ ਸਮਾਨ ਬਜ਼ੁਰਗਾਂ, ਮਾਤਾਵਾਂ, ਭੈਣ ਭਰਾਵਾਂ ਦਾ, ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜੋ ਚੋਣਾਂ 19 ਤਰੀਕ ਨੂੰ ਹੋਣ ਜਾ ਰਹੀਆਂ ਹਨ, ਉਹਨਾਂ ਦੇ ਵਿੱਚ ਸਾਡੇ ਕਾਲਾਂਵਾਲੀ ਹਲਕੇ ਤੋਂ ਭਾਈ ਬਿੰਦਰ ਸਿੰਘ ਖਾਲਸਾ ਜੀ ਤੇ ਐਂਟੀ ਇਨਕੰਬੈਂਸੀ ਉਮੀਦਵਾਰ ਭਾਈ ਬਲਜੀਤ ਸਿੰਘ ਖਾਲਸਾ ਜੀ ਦੇ ਦਰਮਿਆਨ ਚੋਣ ਮੁਕਾਬਲਾ ਹੋ ਰਿਹਾ ਹੈ। ਸੋ ਨਗਰ ਨਿਵਾਸੀ ਸੰਗਤਾਂ ਨੂੰ, ਇਲਾਕਾ ਨਿਵਾਸੀ ਸੰਗਤਾਂ ਨੂੰ, ਪੂਰੇ ਹਰਿਆਣਾ ਦੀਆਂ ਸਿੱਖ ਸੰਗਤਾਂ ਨੂੰ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਸਭ ਤੋਂ ਪਹਿਲਾਂ ਤਾਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ ਜੋ ਉਪਦੇਸ਼ ਹੈ, ਸਿਧਾਂਤ ਹੈ, ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹਿਣਾ, ਗੁਰੂ ਨਾਨਕ ਸਾਹਿਬ ਦੀ ਫਿਲਾਸਫੀ, ਇਹ ਸਭ ਤੋਂ ਵੱਡੀ ਵਿਚਾਰਧਾਰਾ ਹੈ ਜੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਮੈਂ ਸਾਡੇ ਇਲਾਕੇ ਦੇ ਜਾਂ ਪੂਰੇ ਹਰਿਆਣੇ ਦੇ ਇਲਾਕੇ ਦੇ ਕਹਿ ਲਵਾਂ ਕਿ ਜਿੰਨੇ ਵੀ ਸਾਡੇ ਵਿਦਵਾਨ ਲੋਕ ਹੈ, ਸਕਾਲਰ ਹੈ, ਵੇਜ ਹੈ, ਜਾਂ ਇਹਨਾਂ ਨੂੰ ਆਪਾਂ ਕਿਹੜੀ ਪਰਿਭਾਸ਼ਾ ਦੇ ਨਾਲ ਆਪਾਂ ਸੰਬੋਧਨ ਕਰ ਸਕੀਏ। ਮੈਂ ਸਭ ਤੋਂ ਪਹਿਲਾਂ ਤਾਂ ਜਿੰਨਾ ਕਿਹੜੀ ਵਿਚਾਰਧਾਰਾ ਦੇ ਨਾਲ ਇਹਨਾਂ ਲੋਕਾਂ ਤੱਕ ਆਪਣੀ ਆਵਾਜ਼ ਪਹੁੰਚਾਈਏ, ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਜੋ ਆਪਣੇ ਆਪ ਦੇ ਵਿੱਚ ਵਿਦਵਾਨ ਲੋਕ ਹੈ, ਸੰਤ ਮਹਾਂਪੁਰਸ਼ ਹੈ, ਮੈਂ ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਹੈ, ਇੱਕ ਸੁਜੈਸ਼ਨ ਵੀ ਦੇਣਾ ਚਾਹੁੰਦਾ ਹੈ ਕਿ ਘੱਟ ਗਿਣਤੀ ਕਮਿਸ਼ਨ ਬੋਰਡ ਦੇ ਵਿੱਚ ਜੈਨੀ, ਇਸਲਾਮ, ਬੋਧੀ, ਸਿੱਖ ਮਿਨੋਰਟੀ ਆ ਜਾਂਦੀ ਹੈ। ਸੋ ਅੱਜ ਤੱਕ ਹਰਿਆਣੇ ਦੇ ਵਿੱਚ ਜਿਸ ਤਰ੍ਹਾਂ ਆਪਾਂ ਕਹਿ ਲਈਏ ਵੀ 40% ਆਪਣੇ ਐਸਸੀ ਭਾਈਚਾਰੇ ਦੇ ਬੱਚਿਆਂ ਨੂੰ ਗੌਰਮੈਂਟ ਅਪਰੂਵ ਕਰਦੀ ਹੈ ਸਕਾਲਰਸ਼ਿਪ, ਤੇ ਸਟਾਈਪੈਂਡ ਜੋ ਵਜ਼ੀਫਾ ਹੈ ਉਹ 100% ਪ੍ਰੋਵਾਈਡ ਕਰਦੀ ਹੈ। ਸੋ ਸਾਨੂੰ ਕਿਸੇ ਨਾਲ ਕੋਈ ਵਿਤਕਰਾ ਨਹੀਂ। ਗੁਰੂ ਨਾਨਕ ਸਾਹਿਬ ਦਾ ਉਪਦੇਸ਼ ਹੈ, ਸਭੇ ਸਾਂਝੀਵਾਲ ਸਦਾਇਨ ਕੋਇ ਨਾ ਦਿਸੈ ਬਾਹਰਾ ਜੀਉ। ਸਾਨੂੰ ਕਿਤੇ ਨਾ ਕਿਤੇ ਮਹਿਸੂਸ ਇਹ ਹੁੰਦਾ, ਮੈਂ ਇਹਨਾਂ ਵੱਡੇ ਜਿਹੜੇ ਸਾਡੇ ਆਪਣੇ ਆਪ ਦੇ ਵਿੱਚ ਵੱਡੇ ਹੈ, ਕਿਉਂਕਿ ਗੁਰੂ ਨਾਨਕ ਦੇ ਸਿਧਾਂਤ ਅਨੁਸਾਰ ਤਾਂ ਵੱਡਾ ਜਾਂ ਤਾਂ ਗੁਰੂ ਨਾਨਕ ਸਾਹਿਬ ਜਾਣਦੇ, ਘਟ ਘਟ ਕੇ ਅੰਦਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਕੌਣ ਵੱਡਾ ਜਾਂ ਕੌਣ ਛੋਟਾ ਹੈ। ਮੈਂ ਇਹ ਦੱਸਣਾ ਚਾਹੁੰਦਾ ਕਿ ਅੱਜ ਤੱਕ ਸਾਡੇ ਇਲਾਕੇ ਦੇ ਵਿੱਚ ਜਾਂ ਸਾਡੇ ਹਰਿਆਣੇ ਦੇ ਵਿੱਚ ਕਿਸੇ ਵੀ ਸਿੱਖ ਸਕਾਲਰ ਵੇਜ਼ ਨੇ, ਵਿਦਵਾਨ ਮਹਾਂਪੁਰਸ਼ਾਂ ਨੇ ਇਹ ਆਵਾਜ਼ ਨਹੀਂ ਉਠਾਈ ਕਿ ਜਿਹੜੇ ਭਾਈ ਘੱਟ ਗਿਣਤੀ ਕਮਿਸ਼ਨ ਬੋਰਡ ਦੇ ਅੰਦਰ ਸਿੱਖ ਰਿਲੀਜੀਅਸ ਮਿਨੋਰਟੀ ਦੇ ਬੱਚੇ ਆਉਂਦੇ ਐ, ਉਹਨਾਂ ਦਾ ਕੀ ਕਸੂਰ ਹੈ? ਕਿਉਂਕਿ ਉਹਨਾਂ ਨੂੰ ਹਰਿਆਣਾ ਗੌਰਮੈਂਟ 1% ਵੀ ਸਕਾਲਰਸ਼ਿਪ ਪ੍ਰੋਵਾਈਡ ਨਹੀਂ ਕਰਵਾਉਂਦੀ। ਤਾਂ ਇਸ ਕਰਕੇ ਮੈਂ ਸਾਰੇ ਸਿੱਖ ਧਰਮ ਦੇ ਲੋਕਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਹੈ ਕਿ ਭਾਈ ਅੱਜ ਤੱਕ ਸਰਕਾਰਾਂ ਨੇ ਆਪਣੇ ਬੱਚਿਆਂ ਦੇ ਲਈ ਕੋਈ ਵੀ ਸਕਾਲਰਸ਼ਿਪ ਦਾ ਪ੍ਰਬੰਧ ਨਹੀਂ ਕੀਤਾ ਹੋਇਆ ਤੇ ਅੱਜ ਆਪਾਂ ਵੋਟਾਂ ਜਿਹੜੀਆਂ ਪਾ ਰਹੇ ਹਾਂ, ਉਹ ਕਾਹਦੇ ਲਈ ਪਾ ਰਹੇ ਹਾਂ? ਉਹ ਵੋਟਾਂ ਇਸ ਕਰਕੇ ਪਾ ਰਹੇ ਹਾਂ ਕਿ ਸਾਡੇ ਬੱਚਿਆਂ ਨੂੰ ਚੰਗੀ ਸਿੱਖਿਆ ਮਿਲੇ, ਚੰਗੀ ਮਤਲਬ ਉਹਨਾਂ ਦੇ ਸਿੱਖਿਆ ਦੇ ਲਈ ਵਧੀਆ ਸੰਸਾਧਨ ਮੁਹੱਈਆ ਹੋਣ। ਸੋ ਮੈਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਦੇ ਵਿੱਚ ਵੀ ਜਿੰਨੀਆਂ ਵੀ ਸੰਗਤਾਂ ਐ, ਮੈਂ ਉਹਨਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਅੱਜ ਤੱਕ ਭਾਈ ਆਪਣੇ ਹਰਿਆਣਾ ਦੇ ਵਿੱਚ ਸਿੱਖ ਮਿਨੋਰਟੀ ਬੱਚਿਆਂ ਨੂੰ ਇੱਕ ਨਵਾਂ ਰੁਪਈਆ ਵੀ ਹਰਿਆਣਾ ਸਰਕਾਰ ਪ੍ਰੋਵਾਈਡ ਨਹੀਂ ਕਰਵਾ ਰਹੀ, ਜਿਸ ਤਰ੍ਹਾਂ ਸੈਂਟਰ ਗਵਰਨਮੈਂਟ ਪ੍ਰੋਵਾਈਡ ਕਰਵਾਉਂਦੀ ਹੈ ਔਰ ਸਟੇਟ ਗਵਰਨਮੈਂਟ 1% ਵੀ ਪ੍ਰੋਵਾਈਡ ਨਹੀਂ ਕਰਵਾ ਰਹੀ। ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜਿੰਨੇ ਵੀ ਸਾਡੇ ਸੰਤ ਮਹਾਂਪੁਰਸ਼ ਆਪਣੇ ਆਪ ਦੇ ਵਿੱਚ ਵੱਡੇ ਵਿਦਵਾਨ ਸਕਾਲਰ ਹੈ, ਚਲੋ ਗੁਰੂ ਨਾਨਕ ਸਾਹਿਬ ਦਾ ਉਪਦੇਸ਼ ਹੈ ਸਕਾਲਰ ਵੇਜ ਵਿਦਵਾਨ ਬਣਨਾ ਚਾਹੀਦਾ ਹੈ, ਪਰ ਕਿਤੇ ਨਾ ਕਿਤੇ ਸਾਡੇ ਮਿਨੋਰਟੀ ਸੈੱਲ ਦੇ ਬੱਚਿਆਂ ਲਈ ਆਵਾਜ਼ ਵੀ ਉਠਾਉਣ ਜੀ। ਇਹ ਆਵਾਜ਼ ਤਾਂ ਉਠਾ ਨਹੀਂ ਰਹੇ, ਕਿਉਂਕਿ ਜਨਤਾ ਦੇ ਵਿੱਚ ਜਿਹੜੀ ਸਪਸ਼ਟਤਾ ਦੇ ਨਾਲ ਗੱਲ ਸਾਹਮਣੇ ਆਉਣੀ ਚਾਹੀਦੀ ਹੈ, ਉਹ ਕਿਤੇ ਨਾ ਕਿਤੇ ਜੀ ਆ ਨਹੀਂ ਰਹੀ। ਇਸ ਕਰਕੇ ਦੁੱਖ ਹੈ, ਕਿਉਂਕਿ ਮਿਨੋਰਟੀ ਸੈੱਲ ਦਾ ਜਿਹੜਾ ਆਫਿਸ ਹੈ ਉਹ ਸੈਕਟਰੀਏਟ ਦੇ ਵਿੱਚ ਹੋਣਾ ਲਾਜ਼ਮੀ ਹੈ। ਮੈਂ ਸਾਡੇ ਇਸ ਇਲਾਕੇ ਦੇ ਸੰਤ ਮਹਾਂਪੁਰਸ਼ਾਂ ਨੂੰ ਇਹ ਬੇਨਤੀ ਕਰਦਾ ਕਿ ਸੀਐਮ ਸਾਹਿਬ ਨੂੰ ਮਿਲੋ, ਜ਼ਰੂਰ ਮਿਲੋ, ਪਰ ਕਿਤੇ ਨਾ ਕਿਤੇ ਇਹ ਬੇਨਤੀ ਜ਼ਰੂਰ ਕਰੋ ਕਿ ਸਾਡੇ ਮਿਨੋਰਟੀ ਸੈੱਲ ਦਾ ਜਿਹੜਾ ਸੈਕਟਰੀਏਟ ਦੇ ਵਿੱਚ ਆਫਿਸ ਜ਼ਰੂਰ ਹੋਣਾ ਚਾਹੀਦਾ ਹੈ ਔਰ ਪੋਲੀਟੀਕਲ ਇਨਸਾਨ ਤੋਂ ਹਟ ਕੇ ਇੱਕ ਆਫੀਸ਼ੀਅਲ ਅਧਿਕਾਰੀ ਜਿਹਦਾ ਬਣਦਾ ਹੱਕ ਹੋਵੇ, ਉਹਨੂੰ ਉੱਥੇ ਨੋਮੀਨੇਟ ਕਰਨਾ ਚਾਹੀਦਾ ਹੈ। ਸੋ ਮੈਂ ਸਭ ਤੋਂ ਵੱਡੀ ਬੇਨਤੀ ਤਾਂ ਇਹੀ ਕਰਦਾ। ਔਰ ਜਿਹੜੇ ਹਰਿਆਣੇ ਦੇ ਵਿੱਚ ਹੁਣ ਆਪਣੇ ਇਲੈਕਸ਼ਨ ਹੋਣ ਜਾ ਰਹੇ ਹੈ, ਦਾਸ ਨੇ ਵੀ 2010 ਦੇ ਵਿੱਚ ਜਦੋਂ ਭੁਪਿੰਦਰ ਸਿੰਘ ਹੁੱਡਾ ਹਰਿਆਣਾ ਦੇ ਸੀਐਮ ਸਨ, ਉਦੋਂ ਕੁਰੂਕਸ਼ੇਤਰ ਜੇਲ੍ਹ, ਕੁਰੂਕਸ਼ੇਤਰ ਦੇ ਵਿੱਚ ਦਾਸ ਨੇ ਜੇਲ੍ਹ ਕੱਟੀ ਹੈ। ਸਰਦਾਰ ਜਗਦੀਸ਼ ਸਿੰਘ ਝੀਂਡਾ, ਕਵਲਜੀਤ ਸਿੰਘ ਅਜਰਾਣਾ, ਅੰਗਰੇਜ਼ ਸਿੰਘ ਰੁਖਸਾਣਾ, ਗੁਰਮੁਖ ਸਿੰਘ ਹਾਬੜੀ, ਅਪਾਰ ਸਿੰਘ ਕੁਰੂਕਸ਼ੇਤਰ। ਤੇ ਜਿਹੜੇ ਅੱਜ ਬਹੁਤ ਲੋਕ ਕਹਿੰਦੇ ਆ ਵੀ ਅਸੀਂ ਹਰਿਆਣਾ ਕਮੇਟੀ ਲਈ ਸੰਘਰਸ਼ ਕੀਤਾ, ਬਹੁਤ ਲੋਕ, ਕਿਸੇ ਇੱਕ ਬੰਦੇ ਨੂੰ ਕੋਈ ਟਾਰਗੇਟ ਨਹੀਂ, ਬਹੁਤ ਲੋਕ, ਕਿਉਂਕਿ ਦਾਸ ਨੇ ਉਸ ਜੇਲ੍ਹ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਕੁਰੂਕਸ਼ੇਤਰ ਜੇਲ੍ਹ ਦੇ ਵਿੱਚ ਦਾਸ ਨੇ ਉਹਨਾਂ ਸਾਰੇ ਲੋਕਾਂ ਦੇ ਨਾਲ ਜੇਲ੍ਹ ਦੇ ਵਿੱਚ ਰਿਹਾ ਹੋਇਆ ਹੈ। ਔਰ ਜਿਹੜੇ ਕਮਲਜੀਤ ਸਿੰਘ ਅਜਰਾਣਾ ਹੈ, ਅੱਜ ਆਪਣੇ ਆਪ ਨੂੰ ਹਰਿਆਣਾ ਕਮੇਟੀ ਦੇ ਵੱਡੇ ਸਪੋਕਸਮੈਨ ਅਖਵਾਉਂਦੇ ਹੈ। 2014 ਤੋਂ ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਗਵਰਨਮੈਂਟ ਨਾਲ ਉਹ ਜੁੜੇ ਹੋਏ ਸੀ। ਉਸ ਤੋਂ ਬਾਅਦ ਜਦੋਂ ਹਰਿਆਣਾ ਦੇ ਵਿੱਚ ਭੁਪਿੰਦਰ ਸਿੰਘ ਹੁੱਡਾ ਆ ਗਏ, ਉਹਨਾਂ ਨਾਲ ਹੋ ਗਏ। ਉਸ ਤੋਂ ਬਾਅਦ ਹੁੱਡਾ ਸਾਹਿਬ ਨੂੰ ਬਾਏ ਬਾਏ ਕਰਕੇ ਖੱਟਰ ਸਾਹਿਬ ਨਾਲ ਆ ਗਏ। ਇਹਨਾਂ ਲੋਕਾਂ ਤੋਂ ਸੁਚੇਤ ਹੋ ਕੇ ਚੱਲਣ ਦੀ ਲੋੜ ਹੈ। ਮੈਂ ਹਰਿਆਣਾ ਦੇ ਸਿੱਖ ਸੰਗਤਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਜੀ।